ਉਹ ਆਹ ਤੇ ਕੱਲ dhaliwal ਨੇ ਕੀ ਕੀਤਾ ਬਈ, ਇੰਨਾ ਜ਼ੋਰ ਲਵਾਇਆ ਟਰੈਕਟਰ ਦਾ, ਚੱਕੇ ਚੁੱਕੇ ਸਾਰੇ ਉਹਦੇ ਕੱਢ ਮਾਰੇ।
ਕੀ ਕਰਤਾ?
ਆਹ ਦੇਖ, ਆਪੇ ਦੇਖ, ਆਪੇ ਦੇਖ, ਆਰਟਿਸਟ ਦੇ ਕੰਮ ਦੇਖ ਇੱਧਰ ਆ ਕੇ।
ਆਹ ਕੀ ਹੋਏ?
ਉਹੀ ਕੱਢ ਕੇ ਨਾ ਮੇਰਾ ਲਾਈ ਗਿਆ, ਕਹਿੰਦਾ ਤੈਂ ਮਾਰਿਆ ਟਰੈਕਟਰ ਵਿੱਚ।
ਓਹੋ, ਤੁਹਾਨੂੰ ਸੰਦ ਫੜਾ ਕਿਹਨੇ ਦਿੱਤੇ ਏਡੇ ਏਡੇ?
ਤੂੰ ਮੁਝੇ ਗਲਤ ਮਤ ਬੋਲ।
ਹੈਂ?
ਇੱਕ ਨਾਲ dhaliwal ਲਈ ਗੰਜਾ ਜਿਹਾ ਫਿਰਦਾ, ਕਿਸੇ ਚੱਜ ਦੇ ਬੰਦੇ ਨੂੰ ਲਿਆਉਂਦਾ।
ਹੈਲੋ, ਤੂੰ ਵੀ ਯਾਰ ਉਹਦੇ ਹਾਲ ਦਾ ਹੋਈ ਜਾਂਦਾ, ਪੈਸੇ ਦਿੱਤੇ ਤੈਨੂੰ, ਪੈਸੇ ਦਿੱਤੇ ਔਲਖਾ, ਗਲਤ ਗੱਲਾਂ ਇਹ।
ਮੈਂ ਦੇਖਿਆ ਤੈਨੂੰ ਸੰਦਾਂ ਨੂੰ ਸੰਦ ਫੜਾਤੇ।
ਕੋਈ ਨਹੀਂ,
ਇਹ ਤਾਂ ਬਾਈ ਗਲਤ ਹੋ ਗਿਆ ਕੰਮ।
ਭਰੋਸਾ ਹੀ ਨਹੀਂ ਯਾਰ ਕਿਸੇ ਨੂੰ ਇੱਥੇ। ਕੋਈ ਗੱਲ ਨਹੀਂ, ਇਹ ਪਤਾ ਜਲਦੇ ਆ ਵੀ ਮੈਂ ਨਵਾਂ ਬੰਦਾ ਆਇਆ ਵਰਕਰ ਹੁਣੇ ਹੁਣੇ, ਤੇ ਹੁਣੇ ਹੁਣੇ ਮੈਨੂੰ ਐਡੇ ਵੱਡੇ ਵੱਡੇ ਟਰੈਕਟਰ 4x4 ਫੜਾਤੇ।
ਫੜਾ ਤੇ ਮਾੜਾ ਮੋਟਾ ਮੂਹਰਲੇ ਬੰਦੇ ਨੂੰ ਦੱਸ ਦੇ ਵੀ ਇੱਧਰ ਉੱਧਰ ਦੀ ਕਰ ਆ ਟਾਇਰ ਜਮਾ
ਇਹ ਹੁਣ ਚਲੋ ਮੈਂ ਦੇਖੋ ਲੋ ਲੈਵਲ ਜਿਹੜੇ ਵਰਕ ਫਾਰਮ ਹੈਂਡ ਆ ਨਾ, ਉਹ ਮੈਂ ਉਹਨਾਂ ਦੇ ਮੂਹਰੇ ਥੋੜੀ ਆਪਣੇ ਮਾਲਕ ਦੀ ਬੇਇੱਜ਼ਤੀ ਕਰੂੰਗਾ, ਮਾਲਕ ਨੂੰ ਆ ਲੈਣ ਦੇ, ਉਹਦੇ ਮੂਹਰੇ ਕਰਦਾ ਬੇਇੱਜ਼ਤੀ।
ਮਾਲਕ ਨਹੀਂ, ਤੁਹਾਨੂੰ ਬਣੇ ਬਣਾਏ ਸੰਦ ਮਿਲ ਗਏ
ਲਓ ਜੀ,
ਹਾਂ, ਗੱਲ ਤਾਂ ਸਹੀ ਹੈ।
ਆ ਗਏ ਜੀ, ਆ ਲਿਆਂਦੇ ਬਾਈ ਅੱਜ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ ਤੁਸੀਂ, ਟਰਾਲੀਆਂ ਲਾਹੋ, ਆ ਗਏ ਆਪਾਂ ਵੀ।
ਤਾਂ ਉਹ ਕਰਦੇ ਹੋ। ਲੱਦ ਕੇ ਵੀ ਔਖੇ ਹੀ ਲਿਆਇਆ, ਟਾਇਰ ਜੇ ਦੇਖ ਕੇ ਮੈਂ ਮੂਹਰੇ ਲੌਂਕਦੇ ਆ।
ਭਰਤੀ ਪਾਉਣ ਨੂੰ ਇੰਨੇ ਵਧੀਆ ਟਰੈਕਟਰ ਕੌਣ ਲੈ ਕੇ ਆਉਂਦਾ?
<laughs> ਨਹੀਂ ਬਾਈ, ਅਸੀਂ ਮੋਡੀਫਾਈ।
ਆਪ ਨਾਗਰੇ ਪਿੱਛੇ ਆ ਕੇ ਤਾਂ ਦੇਖ, ਪਿਛਲਾ ਟਾਇਰ ਥੱਲੇ ਲਿਆ ਪਿਆ।
ਓ
ਇਹ ਮੈਨੂੰ ਲੱਗਦਾ ਰਾਹ 'ਚ ਇਹਦੇ ਵੀ ਖੋਲ ਲਏ ਸੀ ਟਾਇਰ ਜੇ ਨਵਿਆਂ ਨਹੀਂ।
ਬਾਈ ਪਤਾ ਗੱਲ ਕੀ ਆ, ਕੱਲ ਤੇ ਤੂੰ ਹੈ ਨਹੀਂ ਸੀ ਤਾਂ ਹੀ ਕਰਕੇ ਇੰਨੇ ਪੱਕੇ ਪਏ, ਫੋਰਮੈਨ ਸਾਹਿਬ ਨੂੰ ਅਸੀਂ ਮਿਸ ਕਰਦੇ ਪਏ ਸੀ।
ਉਹ ਲਾਹੋ ਲਾਹੋ ਟਰੈਕਟਰ।
ਓਹੋ।
ਸਪੈਸ਼ਲ ਐਡੀਸ਼ਨ ਆ ਇਹ ਬਈ, ਆਹ ਤਾਂ ਸਮੈਕਸੀ ਚੀਜ਼ ਆ ਇਹ।
ਲੈ ਬਈ ਆਪ ਹੀ ਲਾ ਲਓ, ਹੈ ਨਹੀਂ ਮੇਰੇ ਵੱਸ ਦਾ ਰੋਗ।
ਤੁਸੀਂ ਲਾਉਂਦੇ ਨਹੀਂ, ਡਰਦੇ ਕਿਉਂ? ਚੱਲ ਬਾਈ ਹੋ ਅੱਗੇ
ਨਹੀਂ ਨਹੀਂ,
ਮੈਂ ਹੁਣਾ ਅੱਗੇ, ਮੈਂ ਹੁਣਾ ਅੱਗੇ।
ਯਾਰ, ਕਿਉਂ ਡਰੀ ਜਾਂਦਾ?
ਮੈਨੂੰ ਦੀਂਦੇ ਸੀ ਰੰਗ ਢੰਗ।
ਨਹੀਂ ਨਹੀਂ, ਲੈ ਲਾ ਤਾਂ ਯਾਰ, ਗੱਲਾਂ ਕਿਹੜੀਆਂ ਕਰਦਾ ਤੂੰ?
ਰਹਿਣ ਦੇ, ਔਖਾ ਤੇਰਾ।
ਉਹਦਾ ਜ਼ੋਰ ਦਿਖਾਉਂਦਾ ਸੀ, ਮੈਂ ਤਾਂ ਜ਼ੋਰ ਦਿਖਾਉਂਦਾ ਸੀ।
ਆਉਣ ਦੇ ਬਈ, ਆਉਣ ਦੇ, ਮਾੜਾ ਪਰਾਂ ਨੂੰ ਰੱਖ ਕੇ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ, ਸੱਜੇ ਪਿੱਛੋਂ ਸੱਜੇ ਨੂੰ ਮਾੜਾ ਜਿਹਾ, ਬਸ ਬਸ, ਠੀਕ ਆ, ਠੀਕ ਆ। ਖੱਬੇ ਨੂੰ ਰੱਖੋ ਮਾੜਾ ਜਿਹਾ, ਖੱਬੇ ਨੂੰ, ਟਾਇਰ ਜਾਊ ਥੱਲੇ, ਟਾਇਰ ਜਾਊ
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਨਹੀਂ ਜਾਣਦੇ, ਨਹੀਂ
ਓਏ
ਜਾਊ ਜਾਊ।
ਜਾਣਦੇ।
ਟਾਇਰ ਕਿੰਨੇ ਚੌੜੇ ਕਿ ਮੈਨੂੰ ਹੀ ਲੱਗਦਾ
ਆਉਣ ਦੋ, ਆਉਣ ਦੋ। ਨਹੀਂ, ਚੌੜੀ ਆ ਇਹ ਥੋੜੇ ਜਿਹੇ।
ਚੌੜੇ ਆ ਨਾ ਇਹਦੇ।
ਹੂੰ ਹੂੰ।
ਸਿਰਾ ਲੱਗਦਾ ਕੈਨੇਡਾ ਦਾ ਝੰਡਾ,
ਲਓ ਵੀ ਮਿੱਤਰੋ, ਕਹਿੰਦੇ ਦੋ ਟਰੈਕਟਰ, ਆਏ ਹਾਏ ਹਾਏ।
ਧੰਨ ਧੰਨ ਬਾਬਾ ਨੰਦ ਸਿੰਘ ਜੀ ਲਿਖਿਆ ਮੂਹਰੇ।
ਤੇ ਲਓ ਵੀ ਮਿੱਤਰੋ, ਆ ਲਿਆ ਤੇ ਤੁਹਾਨੂੰ ਅੱਜ ਦੋ ਜ਼ੋਰ ਲਵਾਉਣ ਨੂੰ, ਠੀਕ ਹੈ। ਤੇ ਪਹਿਲਾਂ ਆ ਦਿਖਾਈਏ ਆਪਾਂ ਜਨਤਾ ਨੂੰ ਵੀ ਇੱਥੇ ਕੀਤਾ ਕੀ ਹੈ ਅਸੀਂ।
ਐਂਡ ਕਰੀ ਪਈ ਆ ਗੱਲਬਾਤ।
ਤੇ ਆਹ ਚੈੱਕ ਕਰੋ ਮੁੰਡਿਓ, ਆਹ ਪਿਆ ਟਾਇਰ, ਜਿਵੇਂ ਉਹ ਗਿੱਲ ਕਹਿੰਦਾ ਇਹ ਆਰਟ ਤੇ ਆਰਟਿਸਟ ਬਾਈ ਲੁੱਕ ਗਿਆ, ਕਿੱਥੇ ਹੈ? ਆਹ ਖੜਾ, ਠੀਕ ਹੈ।
ਯਾਰ ਉਹੀ ਨਾਂ ਲਾਈ ਜਾਂਦੇ ਆ, ਕੋਈ ਗੱਲ ਕੋਈ ਗੱਲ।
ਹੁਣ ਆਪਾਂ ਇਹਨੂੰ ਕੱਢਦੇ ਆ ਬਾਈ, ਮੈਂ ਬਹਿਣਾ ਬਾਬੇ ਦਾ ਨਾਂ ਲੈ ਕੇ ਦੋ ਟਾਇਰਾਂ ਤੇ ਕਿਰਾ ਖਿੱਚ ਕੇ ਲੈ ਜਾਂਦੇ ਆ ਮਾੜਾ ਜਿਹਾ ਬਾਹਰ ਕੱਢ ਕੇ ਨਾ ਟਰੈਕਟਰ। ਉਹ ਐਂ ਕਰ ਬਾਈ, ਟਰੈਕਟਰ ਅੰਦਰ ਲਿਆ ਯਾਰ, ਆਪਾਂ ਤੇ ਚੜਾ ਦਈਏ ਕਿਰਾ, ਫਿਰ ਮਿਸਤਰੀ ਕੋਲੇ ਛੱਡ ਆਈਏ ਇਹਨੂੰ।
ਕਿਹਦੇ ਤੇ ਚੜਾਉਣਾ? ਅੱਛਾ ਆਹੋ, ਮੈਂ ਕਿਸੇ ਦੇ ਉੱਤੇ ਚੜਾਉਣਾ
ਕਿਸੇ ਦੇ ਉੱਤੇ ਚੜਾ ਕੇ ਕਿੱਥੇ ਜਾਵਾਂਗੇ, ਹਜੇ ਤਾਂ ਟਰੈਕਟਰ ਸਮਾਰਨ ਜੋਗੇ ਪੈਸੇ ਨਹੀਂ ਹੈਗੇ, ਫਿਰ ਜ਼ਮਾਨਤਾਂ ਕਰਾਉਂਦੇ ਫਿਰਾਂਗੇ।
ਹੈ।
ਇਹ ਵੀ ਤੇਰੀ ਗੱਲ ਬਿਲਕੁਲ ਸਹੀ ਹੈ, ਜਾਇਜ਼ ਆ ਬਾਈ।
ਆਪਣੇ 'ਚ ਕੋਈ ਇਦਾਂ ਹੋਮਮੇਡ ਵਕੀਲ ਨਹੀਂ ਹੈਗਾ
ਆਉਣ ਦੋ, ਆਉਣ ਦੋ।
ਨਹੀਂ ਬਾਈ,
ਇਦਾਂ ਦਾ ਕੋਈ ਬੱਟ ਦੇ ਰੌਲੇ ਰੂਲੇ ਸਾਂਭ ਸਕੇ ਜਿਹੜਾ?
ਨਹੀਂ ਨਹੀਂ, ਪਵਾ ਭਵਾਂ ਦੇਣ ਬਾਈ ਵੱਧ, ਸਾਹਮਣੇ ਵਾਲਾ ਨਹੀਂ ਹੈ ਕੋਈ।
ਚੱਲ ਚੱਲ ਚੱਲ, ਆ ਲਵਾ ਔਲਖ ਬਾਈ ਆ ਕੇ, ਸਿੱਧਾ ਹੀ ਸਿੱਧਾ ਹੀ ਜਾਣ ਦੇ ਬਾਈ।
ਜਾਣ ਦੋ ਸਿੱਧਾ ਬਾਈ, ਮੈਂ ਦੱਸਦਾ
ਓਕੇ ਓਕੇ ਓਕੇ,
ਚੈੱਕ ਕਰ ਲਓ, ਆ ਸਾਰਾ ਹੀ ਉਹ ਹੋ ਗਿਆ।
ਚੱਲ ਇੱਥੇ ਭਰਤੀ ਪਾਉਣੀ ਸੀ, ਇਹ ਕਿਹੜਾ ਖੇਤੀ ਕਰਨੀ ਸੀ।
ਟਾਇਰ ਆ ਪਿਆ,
ਜਾਣ ਇੱਧਰ ਨੂੰ ਮਾੜਾ ਜਿਹਾ ਜਾਣ ਦੋ ਪਹਿਲਾਂ।
ਆ ਲਾਹੋ ਪਿੱਛੇ ਬਾਈ, ਆਹ ਮਾੜੇ ਜੇ ਆ ਲਾ ਦਿਓ।
ਕਰਤੇ ਲੋ ਕਰਤੇ ਲੋ। ਓਏ ਔਲਖ ਟੈਂਟ 'ਚ ਵੱਜਣੇ ਤੇਰੇ।
ਇੱਕ ਮਿੰਟ।
ਓਏ ਓਏ ਔਲਖ ਬਚ ਕੇ ਔਲਖ।
ਇਹ ਨਾ ਮੇਰਾ ਲੱਗ ਦੇਣ।
ਹਾਂ। ਹੋਰ ਮੇਰੇ ਤਾਂ ਬਾਲ ਜੇ ਕਰਕੇ ਪਤਾ ਵੀ ਨਹੀਂ ਸੀ ਲੱਗਣਾ ਲਹੂ ਕਿੱਧਰੋਂ ਨਿਕਲਦਾ।
ਉਹ ਯਾਰ ਇਹ ਵੀ ਪ੍ਰੋਬਲਮ ਆ ਨਾ, ਦੇਖ ਕਿੰਨੀ।
ਓਹੋ,
ਹੋਰ ਐ ਗੰਜੇ ਬੰਦੇ ਦਾ ਸੌਖਾ ਪਤਾ ਲੱਗ ਜਾਂਦਾ ਵੀ ਇੱਥੋਂ ਆ ਸਿੱਧੀ ਧਾਰ ਪੈਂਦੀ।
ਮੈਂ ਦੱਸਿਆ ਜਦ ਮੈਂ ਮੋਹ ਮਾਇਆ ਤੋਂ ਮੁਕਤ ਹੋਇਆ ਨਾ, ਮੈਂ ਵਾਲ ਕੱਟਿਆ ਜਦ ਦੇ, ਆਹਾ ਹਾ ਹਾ ਹਾ, ਨਜ਼ਾਰਾ ਹੀ ਆਇਆ ਪਿਆ।
ਆਉਣ ਦੋ ਜੀ, ਆਉਣ ਦੋ, ਆਉਣ ਦੋ, ਆਉਣ ਦੋ। ਮਾੜਾ ਜਿਹਾ ਪਰਾਂ ਨੂੰ ਰੱਖ ਕੇ, ਪਰਾਂ ਨੂੰ ਰੱਖ ਕੇ ਦੂਜੇ ਪਾਸੇ ਨੂੰ ਬੈਗ ਜਾਣ ਨੂੰ।
ਉਹੀ ਉਹੀ ਉਹੀ, ਹੌਲੀ ਹੌਲੀ ਹੌਲੀ, ਬਸ ਬਸ।
ਧੱਕਿਆਂ ਨਾਲ ਬਾਅਦ ਟਾਇਰ ਲਊ।
ਜੇ ਮੈਂ ਇਧਰੋਂ ਬੈਕ ਲੈ ਜਾਵਾਂ ਇੱਦਾਂ,
ਆਏ ਹਾਏ, ਆ ਤਾਂ ਬਾਈ ਤੂੰ ਸਿਰੇ ਹੀ ਕਰਾ ਦਾ ਬਈ ਕੰਮ।
ਜਮਾਂ ਸਿਆਣੀ ਗੱਲ ਕੀਤੀ ਆ ਪੂਰੀ।
ਆਉਂਦੇ ਆਉਂਦੇ, ਹਾਂ।
ਐਕਸਪੀਰੀਅੰਸ ਹੈ ਦੁਬਈ ਤੋਂ ਲਾਇਸੈਂਸ ਮਾਨਤਾ ਪ੍ਰਾਪਤ, ਬਾਈ ਨੂੰ ਪੁੱਛ ਕੱਲ।
ਚੱਲ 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 ਚੱਲ।
ਬਸ ਹੁਣ ਨਾ ਬਾਹਲਾ ਕਰੋ, ਇੱਧਰ ਅੱਗੇ ਚੜ ਜਾਣਾ।
ਬਸ ਆ ਲੈ, ਧੱਕ ਦੇਣਾ ਅੱਗੇ ਨੂੰ ਇਹਨੇ।
ਆਪਾਂ ਟਾਇਰ ਵੀ ਰੱਖਣਾ, ਇਹ ਵੀ ਧਿਆਨ ਰੱਖਿਓ।
ਓ ਓ ਓਕੇ, ਸਹੀ ਹੈ ਸਹੀ ਹੈ।
ਬਸ ਓਕੇ ਆ।
ਲੈ ਵੀ ਮਿੱਤਰਾ, ਆਜੋ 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 ਆਜੋ।
ਚਲੋ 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 ਚਲੋ, ਦੇਖ ਕੇ।
ਓਏ ਭੈਣ,
ਉਹ ਚੱਕ ਲਿਆ ਚੱਕ ਲਿਆ,
ਚਲੋ ਚਲੋ।
ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ।
ਬੱਲੇ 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 ਬੱਲੇ,
ਬਸ ਬਸ ਠੀਕ ਆ।
ਲਓ ਜੀ, ਲੈ ਬਈ ਆਪਾਂ ਲਾ ਕੇ ਨਾ ਬੈਲਟਾਂ ਲਾ ਕੇ ਟਰੈਕਟਰ ਬਾਹਰ ਕੱਢ ਦੇ।
ਖਾਸਾ ਭਾਰਾ ਓਏ।
ਚੌਕਾ।
ਓਹੋ, ਬਹੁਤ ਔਖਾ ਹੋਇਆ ਯਾਰ।
ਅੱਛਾ, ਕਰ ਲਾ ਫੱਟੀਆਂ ਜਿਹੀਆਂ ਬੰਦ।
ਉਹ ਕਰਤਾ ਕਰਤਾ ਕਰ।
ਇਹ ਹੁਣ ਮਿਸਤਰੀ ਦੇ ਖੜਾ ਕੇ ਆਉਨੇ ਆ ਬਾਈ, ਇਹਦੇ ਟਾਇਰ ਟੂਰ ਪਵਾਉਣੇ ਸਹੀ ਕਰਕੇ ਯਾਰ।
ਹਾਂ ਦੇਖੀ ਦੇਖੀ ਦੇਖੀ, ਆਹ ਤਾਂ ਵਿਚਾਰਾ ਮਾੜਾ ਹੀ ਨਿਕਲਿਆ, ਇਹ ਤਾਂ ਕੱਲ ਉਧਰੋਂ ਹੀ ਨਹੀਂ ਨਿਕਲਿਆ।
ਕਹਿੰਦਾ ਕਰਤਾ ਉਹੀ ਕੰਮ ਜੀ ਤੋਂ ਮੈਂ ਡਰਦਾ ਸੀ। ਲੈ ਵੀ ਦੱਸ। ਹਾਂਜੀ, ਆਉਂਦੇ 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 ਆਉਂਦੇ, ਓਏ, ਮੈਨੂੰ ਲੱਗਦਾ ਵੀ ਕਰਤਾ ਤੂੰ ਕੰਮ।
ਨਹੀਂ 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 ਨਹੀਂ, ਕੁਛ ਨਹੀਂ ਕੁਛ ਨਹੀਂ ਹੋਇਆ, ਉਹ ਕੁਛ ਨਹੀਂ ਹੋਇਆ ਮੁੰਡਿਓ, ਮੈਂ ਤਾਂ ਤੁਹਾਨੂੰ ਜ਼ੋਰ ਦਿਖਾਉਂਦਾ ਸੀ ਨਾਟਕ ਨਾਲ 4 ਵਜੇ ਦਾ।
ਕਰ ਲਿਆ, ਕਰ ਲਿਆ, ਕਰ ਲਿਆ। ਜ਼ੋਰ ਤਾਂ ਦਿਖਾਉਂਦਾ ਸੀ, ਪਿੱਛੇ ਥੱਲੇ ਲਾ ਲਿਆ।
ਫਿਰ
ਕੱਢ ਦੇਣਾ ਕੱਢ ਦੇਣਾ, ਟੈਨਸ਼ਨ।
ਕੱਢ ਤਾਂ ਲਾਏਗਾ ਪਰ
ਜਾਂਦੇ ਜਾਂਦੇ ਬੈਕ ਹੀ ਜਾਂਦੇ, ਬੈਕ ਜਾਂਦੇ, ਬੈਕ ਜਾਂਦੇ, ਜਾਂਦੇ ਬੈਕ ਬੈਕ ਹੀ ਜਾਂਦੇ। ਇਹ ਚੱਲ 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 ਚੱਲ।
ਜ਼ਰੂਰੀ ਥੋੜੀ ਆ ਬਣੇ ਹੋਏ ਸੰਦ ਤੋੜ ਕੇ ਹੀ ਕੱਢਣੇ ਆ।
ਗਲਤੀ ਹੋ ਗਈ ਫੋਰਮੈਨ ਸਾਹਿਬ, ਕੀ ਕਰੇ, ਭਾਵਨਾਵਾਂ 'ਚ ਬਹਿ ਗਏ ਸੀਗੇ। ਤੁਹਾਡੇ ਮੂਹਰੇ ਨੰਬਰ ਬਣਾਉਣ ਦਾ ਚਸਕਾ ਸੀ।
ਬਾਈ ਨਹੀਂ, ਟਰਾਲੀ ਟਰਾਲੀ ਲੱਗ ਗਈ, ਟਰਾਲੀ ਲੱਗ ਗਈ, ਟਰਾਲੀ ਪਰਲੇ ਪਾਸੇ ਨੂੰ ਮੋੜ ਕੇ, ਪਰਲੇ ਪਾਸੇ ਨੂੰ, ਪਰਲੇ ਪਾਸੇ ਨੂੰ, ਪਰਲੇ ਪਾਸੇ ਨੂੰ ਕੱਟ ਲੈ ਜਾਵਾਂ ਫੁੱਲ।
ਇਹਦਾ ਉਹ ਪਿੱਛੇ ਦੂਜਾ ਨਾ ਡੋਲੀ ਹੈ ਇਹਦੇ ਬਈ, ਡੋਲੀ ਹੈ ਇਹਦੇ,
ਹਾਂ, ਦੂਜੇ ਪਾਸੇ ਨੂੰ, ਦੂਜੇ ਪਾਸੇ ਨੂੰ, ਦੂਜੇ ਪਾਸੇ ਨੂੰ।
ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ।
ਹਾਂ, ਪਰਾਂ ਨੂੰ ਫੁੱਲ ਕੱਟ ਲਾ, ਫੁੱਲ ਕੱਟ ਲਾ, ਫੁੱਲ ਕੱਟ ਲਾ। ਹੁਣ ਚੱਲਣ ਦੇ ਸਿੱਧਾ।
ਜਾਣ ਦੇ।
ਟਰਾਲੀ ਹੈ ਪਿੱਛੇ ਹਲੇ ਵੀ।
ਨਹੀਂ ਨਹੀਂ, ਸਿੱਧਾ ਸਿੱਧਾ ਜਾਓ ਨਾ, ਸਿੱਧਾ ਸਿੱਧਾ। ਇਹ ਐਂ ਦੀ ਐਂ ਨਾਲ ਹੀ ਐਂ ਮੋੜ ਲਈ। ਆਉਣ ਦੇ, ਆਉਣ। ਆਏ ਹਾਏ ਹਾਏ
ਬਸ
ਉਹ ਬੱਲਿਆਂ ਦੇ
ਹਾਏ।
ਬਸ।
ਬੱਲਿਆਂ ਦੇ ਬੱਲਿਆਂ ਦੇ, ਐਦਾਂ ਪਤਾ ਲੱਗੂ
ਸਿੱਧਾ
ਓਏ ਬਸ ਬਸ,
ਨਾ
ਪਰਾਂ ਨੂੰ ਕਰ ਲੋ, ਪਰਾਂ ਨੂੰ ਕਰ ਲੋ, ਟਰਾਲੀ 'ਚ ਲੱਗ ਗਿਆ।
ਚੱਲ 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 ਚੱਲ।
ਅੱਗੇ ਨੂੰ।
ਇੱਥੋਂ ਅੱਗੇ ਚੱਲ।
ਚਲੋ ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ ਜਾਣ ਦੋ ਬਈ ਪਹਿਲਾਂ।
ਉਹ ਮੂਵਮੈਂਟ ਬਣਾਉਣਾ ਪੈਂਦਾ ਪਿੱਛੇ ਨੂੰ ਜਾ ਕੇ, ਮਾੜੇ ਅੱਗੇ ਨੂੰ ਜ਼ੋਰ ਪਾਉਣਾ। ਆਹਾ, ਉਹ ਦੇਖਿਆ ਆਹ ਫਾਇਦਾ ਇਦਾਂ ਐਕਸਪੀਰੀਅੰਸ ਬੰਦੇ ਨਾਲ ਕੰਮ ਕਰਨ ਦਾ, ਰੋਜ਼ ਕੁਛ ਸਿੱਖਣ ਨੂੰ
ਹਾਂ ਹਾਂ,
ਦੇਖ ਲਿਆ, ਦੇਖ ਲਿਆ।
ਮਿਲਦਾ। ਉਹ ਤੈਨੂੰ ਮੈਂ ਐਕਸਪੀਰੀਅੰਸ ਕਿਹਾ ਯਾਰ।
ਠੀਕ ਆ, ਠੀਕ ਆ।
ਇਧਰ ਨੂੰ ਆਉਂਦੇ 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 ਆਉਂਦੇ, ਚਲੋ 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 ਚਲੋ। ਲਓ ਵੀ, ਆਹ ਦੇਖੋ ਛੋਟਾ Nagra ਫਿਰਦਾ ਦੇਖ।
ਇਹ
ਲੈ ਬਈ ਸਾਈਡ ਜੀ ਤੇ ਲਾ ਦੇ ਆ ਇੱਧਰ ਜੇ ਕਰਕੇ ਇੱਥੇ ਐ ਨਾਲ ਨਾਲ, ਫਿਰ ਟਰੈਕਟਰਾਂ ਨੂੰ ਪ੍ਰੋਬਲਮ ਨਾ ਫਿਰ ਮਿਸਤਰੀ ਦੇ ਜਾਂਦੇ ਲੈ ਜਾਂਗੇ ਟਰੈਕਟਰ ਆਪਾਂ।
ਓਕੇ ਓਕੇ। ਉਹ ਤੇ ਨਾਲ ਸਾਡੇ ਤੇ ਸਾਡੇ ਕਹੀ ਜਾਨਾ, ਮੇਰੇ ਤੇ ਔਲਖ ਦੇ ਨਾ ਇੱਕ ਦੂਜੇ ਪ੍ਰਤੀ ਦੋ ਵਿਚਾਰ ਸੀਗੇ।
ਬਸ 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 ਇੱਥੇ ਲਾ ਦੇ।
ਹੁਣ ਤੂੰ ਦੱਸ ਵੀ ਕੌਣ ਸਹੀ ਹੈ। ਸੀ ਮੈਂ ਇਹਨੂੰ ਕਿਹਾ ਵੀ ਤੇਰੀ ਆਵਾਜ਼ ਜੀਤ ਪੈਂਚਰ ਵਾਲ ਵਰਗੀ ਲੱਗਦੀ ਹੈ, ਤੇ ਇਹ ਅੱਗੇ ਮੈਨੂੰ ਕਹਿੰਦਾ ਬਈ ਤੂੰ ਮਤਲਬ ਮਲਟੀਪਲਾਈ 2 ਦੀ ਸਪੀਡ ਤੇ ਬੋਲਦਾ। ਸਾਡੇ ਚੋਂ ਸਹੀ ਕੌਣ?
ਨਹੀਂ ਦੁਬਾਰਾ ਬੋਲ ਔਲਖ।
ਕਿਵੇਂ ਚੈੱਕ ਕਰਨੀ ਆ ਆਵਾਜ਼?
ਤੇ ਹੋਰ ਪਿਓਰ ਦੁਬਾਰੇ ਸੁਣੀਏ ਨਾ, ਜਦੋਂ ਕੋਈ ਫੈਸਲਾ ਲੈਣਾ, ਹੁਣ ਗਾਲਾਂ ਥੋੜੀ ਲੈਣੀਆਂ, ਤੁਸੀਂ ਕੁੱਟੋ ਇੱਥੇ ਦੋਨੇ ਫੜ ਕੇ ਮੈਨੂੰ।
ਆਹੋ। ਵੈਸੇ ਤਾਂ ਸੁਣ ਲਈ ਹੋਣੀ ਆ ਦੁਬਾਰੇ।
ਹਾਂ ਹੈ ਬਾਈ, ਤੁਹਾਡਾ ਕੀ ਪਤਾ ਦੋਵੇਂ ਰਲ ਕੇ ਫਿਰ ਤੇ ਮੱਕੀ 'ਚ ਫੈਂਟਾ ਲਾ ਦਿਓ।
ਨਹੀਂ ਨਹੀਂ, ਆਪਾਂ ਭਾਰਤੀ ਬਈ, ਮੈਂ ਕਹਿੰਦਾ ਛੱਡੋ।
ਨਹੀਂ ਨਹੀਂ, ਮੈਂ ਤਾਂ ਨਹੀਂ ਐਵੇਂ ਦਾ ਊਂ ਹਨਾ, ਮਤਲਬ ਕਿ ਨਾਗਰੇ ਦਾ ਪਤਾ ਨਹੀਂ ਕੁਛ।
ਨਹੀਂ ਬਾਈ, ਤੂੰ ਨੈਚੁਰਲ ਜਾ, ਨੈਚੁਰਲ ਜਾ, ਜੀਤ ਪੈਂਚਰ ਵਾਲਾ ਤੂੰ ਨੈਚੁਰਲ ਜਾ।
ਕੀ ਮਤਲਬ ਨੈਚੁਰਲ? ਨੈਚੁਰਲ ਮਤਲਬ ਐ ਨਹੀਂ ਲੱਗਦਾ ਵੀ ਫੋਰਸ ਕੀਤਾ ਹੈ।
ਹਾਂ ਚਲੋ ਬਾਈ, ਜਿਹੜਾ ਦਿਲ ਕਰਦਾ ਨਾਗਰੇ ਚਲਾ ਲਾ ਅੱਜ ਫਿਰ ਤੂੰ।
ਔਲਖ ਔਲਖ ਬਾਈ ਨੂੰ ਪਹਿਲ
ਪੈਲ ਮੇਰੀ ਫਿਰ ਮੈਂ ਮੈਸੇਜ
ਪਹਿਲ ਤੇਰੀ ਹੈਂ।
ਆਏ ਚਲੋ ਜੀ,
ਦੇਖਦੇ ਆ ਅੱਜ।
ਮੇਰੀ ਤਾਂ ਪਹਿਲਾਂ ਹੀ ਆਖਿਆ ਸੀ ਬਈ ਆ ਮੈਨੂੰ ਇੰਨਾ ਸੋਹਣਾ ਲੱਗਾ ਨਾ, ਓਏ ਹੋਏ ਹੋਏ ਹੋਏ।
ਫਿਰ ਯਾਰ ਹੋਰੀ ਚਲਾਉਣਗੇ ਆਹ ਬਾਈ। ਫਿਰ ਇਦਾਂ ਕਰੋ, ਜਿਹੜਾ ਤੁਹਾਡਾ ਸਵਰਾਜ ਖੜਾ ਨਾ ਉਹ ਕੱਢ ਦਿਓ ਉਹਨੂੰ, ਹੈ ਮੇਰਾ ਵੀਰ।
ਓ ਯਾ ਉਹ ਫੀਲਿੰਗਾਂ ਲੈ ਜਾਂਦਾ ਬੰਦਾ ਯਾਰ, ਕੀ ਕਰ ਸਕਦਾ।
ਉਹਨੂੰ ਕੱਢ ਦਿਓ।
ਆ ਜਿਹੜੀ ਟਰਾਲੀ ਲੱਗੀ ਉੱਥੇ,
ਹਾਂ ਤੇ ਟਰਾਲੀ ਬਈ ਉਹਦੇ ਮਗਰ ਹੀ ਪਾਉਂਗੇ ਨਾ ਫਿਰ?
ਨਹੀਂ ਇੱਕ ਮਿੰਟ, ਭਰਤੀ ਤਾਂ ਆਪਾਂ ਇੱਥੇ ਹੀ ਪਾਉਣੀ ਆ।
ਹਾਂ ਚਲੋ ਇਹ ਲਾ ਦੇ ਉਹਦੇ ਨਾਲ, ਕਾਹਨੂੰ ਔਖਾ ਹੁੰਦੇ ਹੋ ਨਾ।
ਮੈਂ ਕਿਹਾ ਭਰਤੀ ਪਾ ਕੇ ਫੇਰ ਲੈ ਕੇ ਜਾਣਾ ਦੂਜਾ ਗੇੜ ਜਦੋਂ ਆਪਾਂ ਲੈ ਕੇ ਜਾਣਾ ਉੱਧਰ ਨੂੰ।
ਬਿਲਕੁਲ ਜੀ ਬਿਲਕੁਲ, ਮੈਂ ਵੀ ਬਸ ਆ।
ਉਹ ਐਂਡ ਤੋਂ ਸ਼ੁਰੂ ਕਰ ਦਈਏ ਭਰਤੀ ਪਾਉਣਾ।
ਮੋਡੀਫਾਈ ਬਹੁਤ ਸੋਹਣਾ ਕਰਾਇਆ। ਕਿਹਤੋਂ ਕਰਾਇਆ? dhaliwal ਵਾਲਿਆਂ ਤੋਂ ਕਰਾਇਆ ਬਾਈ?
ਹਾਂਜੀ ਹਾਂਜੀ, ਸੱਤੇ ਮਿਸਤਰੀ ਆ ਉਹਨਾਂ ਦੇ ਕੋਲ ਨਾ ਜਿਹੜਾ ਉਹ ਤੋਂ।
ਹਾਂਜੀ ਹਾਂਜੀ।
ਅੱਜ ਬਾਈ ਤੈਨੂੰ ਇੱਕ ਆਪਾਂ ਨਾਗਰੇ ਵੀਰ ਨੂੰ ਦੱਸ ਦਈਏ ਬਾਈ, ਸੱਤਾ ਮਿਸਤਰੀ ਸਾਡਾ ਉਹ ਇੱਕ ਮਿਸਤਰੀ ਦੀ ਕੈਟਾਗਰੀ, ਪਰਸਨਲ ਮਿਸਤਰੀ ਹੈ।
ਪ੍ਰੋਸਟੀਟਿਊਟ, ਓ ਪਰਸਨਲ ਮਿਸਤਰੀ ਫੈਮ,
ਜਿਵੇਂ ਫੈਮਿਲੀ ਡਾਕਟਰ ਹੁੰਦਾ ਨਾ, ਉਵੇਂ ਫੈਮਿਲੀ ਮਿਸਤਰੀ ਆ ਉਹ ਸਾਡਾ।
ਠੀਕ ਹੈ।
ਹਾਂ ਠੀਕ ਹੈ, ਕਿਉਂਕਿ ਇਹ ਬਹੁਤ ਪੁਰਾਣਾ ਮਿਸਤਰੀ ਹੈ ਸੱਤਾ ਮਿਸਤਰੀ, ਤਾਂ ਕਰਕੇ ਤੁਹਾਨੂੰ ਦੱਸ ਦਈਏ ਸੱਤਾ ਮਿਸਤਰੀ ਆਪਣਾ ਉਹ ਹੈ।
ਹਾਂ
ਉਹ ਇੱਕ ਮਿੰਟ ਬਾਈ, ਖੱਡਾ ਹੈਗਾ ਕਿੱਧਰ?
ਚੱਲ ਅਸੀਂ ਆਉਨੇ ਆ।
ਇਕੱਠੇ ਹੀ ਚੱਲਦੇ ਆ ਯਾਰ, ਇਕੱਠੇ ਹੀ ਚੱਲਦੇ ਆ।
ਓਏ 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 ਉਹ ਦੇਖੋ, ਓਏ ਹੋਏ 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 ਹੋਏ, ਕਿਆ ਬਾਤ ਆ ਮੁੰਡਿਓ, ਛੇਤੀ ਛੇਤੀ ਲਾਈਏ ਟਰੈਕਟਰ ਤੇ।
ਚੱਲ ਚੱਲ ਚੱਲ, ਉਹ ਤੇਰੀ
ਕਰ ਲਿਆ ਕੰਮ।
ਨਹੀਂ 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 ਨਹੀਂ, ਉਹ ਯਾਰ ਹੁਣ ਟਰਾਲੀ ਚੱਕ ਹੋਈ ਆ ਪਿੱਛੋਂ, ਸਾਰੀ ਲੱਗ ਜਾਵਾਂਗੇ।
ਓਏ ਹੋਏ ਹੋਏ ਹੋਏ, ਚੱਕ ਕਹਿੰਦੇ
ਨਹੀਂ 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 ਨਹੀਂ,
ਠੀਕ ਆ ਨਾਗਰੇ, ਬਚ ਗਿਆ, ਰਹਿ ਗਈ ਬਚਤ।
ਮੈਂ ਬਾਬਾ
ਇਸਕੋ ਬੋਲਤੇ ਹੈ ਘੋੜਾ। ਉਹ ਚੱਕੋ ਜਾ ਕੇ ਬਚਾ ਬੰਦੇ ਨੂੰ।
ਇਹ ਲੈ। ਹਾਂ, ਸਾਹ ਜਿਹੇ ਔਖੇ ਜਿਹੇ ਆਉਂਦੇ ਆ।
ਯਾਰ ਅੱਜ ਪਤਾ ਨਹੀਂ ਫਲੋ ਬਣ ਨਹੀਂ ਰਿਹਾ
ਉਹ ਹੈਗਾ
ਮੈਨੂੰ ਔਖਾ ਲੱਗਦਾ। ਨਹੀਂ ਯਾਰ, ਹੈ ਨੀ ਗਾ।
ਹੈਗਾ। ਹੈਗਾ
60
ਨਹੀਂ ਹੈਗਾ,
ਹੈਲੋ,
ਫੇਟ ਤਾਂ ਨਹੀਂ ਵੱਜੀ?
ਹੈਗਾ ਹੈਗਾ, ਸਾਹ ਤਾਂ ਹੈਗਾ।
ਫੁੱਲਾਂ ਚ ਲੋ ਗਏ।
60 ਫੇਟ ਤਾਂ ਨਹੀਂ ਵੱਜੀ?
ਨਹੀਂ ਨਹੀਂ, ਬਚਾ ਹੋ ਗਿਆ, ਬਚਾ ਹੋ ਗਿਆ ਬਈ, ਬਚਾ ਹੋ ਗਿਆ।
ਓ ਹੋ ਹੋ,
ਦੇਖੀ ਦੇਖੀ ਦੇਖੀ, ਔਲਖ ਸਾਈਡ ਤੇ।
ਔਲਖ ਸਾਈਡ ਤੇ ਕਿਤੇ ਤੇਰੇ ਵੀ ਸਲੈਂਸਰ ਚਾੜਦੇ ਇਹ ਔਲਖ।
ਇੱਕ ਮਿੰਟ, ਮੈਂ ਕਹਿਣਾ ਉਤਰਿਆ ਨਾਗਰੇ, ਬਚਤ ਰਹਿ ਜੂ।
ਬੇਇੱਜ਼ਤੀ ਹੋਣੋਂ ਹਜ ਕਹਿੰਦਾ ਬੇਇੱਜ਼ਤੀ ਹੋਣੋਂ ਬੰਦ ਹੋ ਜੂ। ਹੈ
ਹੋਰ
ਗੁੱਲਾ ਲਾਤਾ ਮੈਂ, ਗੁੱਲਾ ਲਾਤਾ ਮੈਂ, ਗੁੱਲਾ ਲਾਤਾ।
ਮੈਂ ਆਪਦਾ ਤਾਂ ਕਰਿਆ ਹੀ ਆ ਕੰਮ, ਨਾਲ ਗੁਆਂਢੀ ਦਾ ਕਿਉਂ ਖਰਾਬ ਕਰਦਾ?
ਓ ਹੋ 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 ਹੋ,
ਯਾਰ ਔਲਖ, ਤੇਰੇ ਮੂਹਰੇ ਹਾਰ ਨਹੀਂ ਮੰਨ ਸਕਦੇ ਯਾਰ, ਮੋਟੀਵੇਸ਼ਨ ਦਾ ਖੂਹ ਆ ਤੂੰ।
ਬਸ ਉਹ ਚੋਂ ਬਾਲਟੀਆਂ ਭਰੀ ਚੱਲੋ।
ਚੱਲ ਚੱਲ
ਬਸ ਬਸ ਬਸ, ਉਹੀ ਤੂੰ ਇੱਥੇ ਹੈਗਾ ਨਾ, ਹੌਸਲਾ ਹੈਗਾ। ਕੱਲ ਬੜਾ ਮਿਸ ਕੀਤਾ ਤੈਨੂੰ।
ਬਸ ਫਿਰ
ਲੋ ਜੀ।
ਓਏ
ਓਏ ਹੋਏ ਹੋਏ ਹੋਏ।
ਸਾਰੀ ਉਮਰ ਮੈਂ ਜੋਕਰ ਜਿਹਾ ਬਣਿਆ ਰਿਹਾ।
ਮੈਜੀਕਲ ਗੁੱਲੀ ਫਸਾਤੀ ਬਈ ਮੈਂ ਟਰਾਲੀ 'ਚ।
ਲਓ ਬਈ ਬਾਈ ਨੇ ਵੀ ਕਰ ਲਿਆ ਟਰੈਕਟਰ ਸਿੱਧਾ ਔਖੇ ਸੌਖੇ, ਤੇ ਆਪਣੇ ਵਾਲਾ ਵੀ ਹੋ ਗਿਆ। ਤੇ ਲਾ ਦੇ ਬਈ ਟਰਾਲੀ ਤੇ। ਓਏ ਹੋਏ ਹੋਏ ਮੱਡ।
ਆ ਮੈਂ ਕਿਹਾ ਜਿਹੜਾ ਮਾੜਾ ਮੋਟਾ ਬਚਿਆ ਇਹ ਲਾ ਦਵਾਂ।
ਹੂੰ ਹੂੰ।
ਮੈਂ ਟਰੈਕਟ ਕਰਾਂ ਪਾਸੇ,
ਤੇ ਬਾਈ ਸਾਡੇ ਦੋ ਪਲਾਨ ਹੋਰ ਹੈ, ਸਾਨੂੰ ਬੰਦਿਆਂ ਦੀ ਬਹੁਤ ਜ਼ਰੂਰਤ ਆ। ਤੇ ਕਿਸੇ ਦਿਨ ਟਾਈਮ ਕੱਢ ਕੇ ਤੇ ਬਹੁਤ ਜਾਣੇ ਇਕੱਠੇ ਹੋਵੋ ਤੇ ਆਪਾਂ ਮਿੱਟੀ ਦੀਆਂ ਟਰਾਲੀਆਂ ਭਰੀਏ ਤੇ ਅਸੀਂ ਨਾ ਗੁਰਦੁਆਰਾ ਸਾਹਿਬ ਬਣਾਉਣਾ ਗੇਮ ਦੇ ਵਿੱਚ, ਠੀਕ ਹੈ। ਤੇ ਉਹਦੇ ਲਈ ਸਾਨੂੰ ਭਰਤ ਦੀ ਬਹੁਤ ਲੋੜ ਹੈ। ਤੇ ਜੇ ਤੁਹਾਡੇ ਕੋਲ ਟਾਈਮ ਹੈ ਮੇਰਾ ਭਰਾ, ਕਿਸੇ ਬੰਦੇ ਕੋਲ ਹਨਾ, ਸਾਨੂੰ ਤੁਸੀਂ ਇੰਸਟਾ ਤੇ ਮੈਸੇਜ ਕਰ ਸਕਦੇ ਹੋ, ਮੈਨੂੰ ਕਰ ਲਿਓ, ਨਾਗਰੇ ਬਾਈ ਨੂੰ ਕਰ ਲਿਓ, ਔਲਖ ਨੂੰ ਕਰ ਲਿਓ, ਗਿੱਲ ਨੂੰ ਕਰ ਲਿਓ, ਜਿਹਨੂੰ ਮਰਜ਼ੀ ਕਰ ਲਿਓ।
ਹੂੰ।
ਤਾਂ ਵੀਡੀਓ ਲਈ ਸਾਨੂੰ ਬੰਦੇ ਚਾਹੀਦੇ ਆ, ਟਰੈਕਟਰ ਸਾਡੇ ਹੋਣਗੇ, ਤੇਲ ਵੀ ਸਾਡਾ ਹੋਊ, ਬਸ ਆ ਜਿਓ।
ਆ ਜੇ।
ਟਰਾਲੀਆਂ ਵੀ ਸਾਡੀਆਂ ਹੋਣਗੀਆਂ।